ਹਾਂਜੀ ਕੀ ਹਾਲ ਨੇ ਜੀ ਸਾਰਿਆਂ ਦੇ ਆ ਇੱਕ ਬਾਈ ਦਾ ਕਮੈਂਟ ਆਇਆ ਸੀ ਕਹਿੰਦੇ ਭਾਈ ਸਾਨੂੰ ਆਟੋਮੈਟਿਕ ਵਾਲਾ ਪੰਪ ਜ਼ਰੂਰ ਦਿਖਾਓ ਜਿੱਥੇ ਤੁਸੀਂ ਆਪਣੇ ਆਪ ਤੇਲ ਪਾ ਲੈਂਦੇ ਹੋ ਤੇ ਬੰਦਾ ਨਹੀਂ ਹੁੰਦਾ ਕੋਈ ਤੇ ਆ ਦੇਖੋ ਆਪਾਂ ਚਾਰਿਸ਼ ਫੇਰੇ ਢੇੜਾ ਕੱਢ ਦਿੰਨੇ ਆ ਇਹਦੇ ਆ ਇੱਕ ਪੈਟਰੋਲ ਪੰਪ ਬਣਿਆ ਇੱਥੇ ਦੇਖੋ ਇਹਦੇ ਉੱਤੇ ਕੋਈ ਬੰਦਾ ਨਹੀਂ ਹੈਗਾ ਆਪਾਂ ਚਾਰਿਸ਼ ਫੇਰੇ ਰਾਉਂਡ ਲਾ ਦਿੰਨੇ ਆ ਹੁੰਦਾ ਕਿ ਇੱਥੇ ਬਸਾ ਖਾਲੀ ਗਰਾਊਂਡ ਬਣਿਆ ਦੇਖੋ ਇੱਕ ਚਾਰ ਅਸ਼ਫੇਰੇ ਲੋਹੇ ਦੀ ਤਾਰ ਲੱਗੀ ਆ ਤੇ ਬਹੁਤ ਵੱਡਾ ਗਰਾਊਂਡ ਆ ਖਾਲੀ ਕੱਚਾ ਕੱਚਾ ਤੇ ਨਹੀਂ ਕਹਿ ਸਕਦਾ ਥੋੜਾ ਮਿੱਟੀ ਜੀ ਉੱਡੀ ਥਲੇ ਬਜਰੀ ਪਾਈ ਹੁੰਦੀ ਆ ਜਗਾ ਪੱਕੀ ਆ ਪੂਰੀ ਤੇ ਆ ਟਰੱਕ ਖੜਾ ਆਪਣਾ ਦੇਖੋ ਤੇ ਆ ਆਪਾਂ ਚਾਰ ਅਸ਼ਫੇਰੇ 라ਉਂਡ ਲਾ ਕੇ ਤੁਹਾਨੂੰ ਦਿਖਾ ਦਿੰਨੇ ਆ ਤੇ ਕੋਈ ਬੰਦਾ ਨਹੀਂ ਹੈਗਾ ਦੇਖੋ ਕੋਈ ਦੁਕਾਨ ਨਹੀਂ ਕੋਈ ਸ਼ੈੱਡ ਨਹੀਂ ਕੋਈ ਲਾਈਟ ਨਹੀਂ ਕੁਝ ਨਹੀਂ ਆਖੋ ਖਾਲੀ ਕੱਚਾ ਗਰਾਊਂਡ ਪਿਆ ਚਾਰ ਅਸ਼ਫੇਰੇ ਕਣਕ ਦੇ ਖੇਤ ਨੇ ਸਾਹਮਣੇ ਔਰ ਕਣਕ ਵਾਢ ਲਈ ਲੋਕਾਂ ਨੇ ਔਰ ਦੇਖੋ ਬਸ ਕੱਚੀ ਥਾਂ ਸਾਰੀ ਤੇ ਪਹਿਲਾਂ ਕਣਕ ਸੀ ਇਹਦੇ ਵਿੱਚ ਕਣਕ ਲੋਕਾਂ ਨੇ ਵੱਢ ਲਈ ਆ ਤੇ ਹੋਰ ਕੁਝ ਹੈ ਨਹੀਂ ਇੱਥੇ ਤੇ ਆਹ ਸੜਕਾ ਸਾਹਮਣੇ ਆ ਰੇਲ ਦੀ ਲਾਈਨ ਲੰਘਦੀ ਆ ਗੱਡੀ ਦੀ ਟ੍ਰੇਨ ਦੀ ਲਾਈਨ ਲੰਘਦੀ ਸਾਹਮਣੇ ਉਸ ਪਾਸਿਓ ਤੇ ਆਹ ਸੜਕਾ ਸਾਹਮਣੇ 100 ਸਾਨੇ ਛੋਟਾ ਜਿਹਾ ਪਿੰਡ ਆ 100 ਸਾਨਜਾ ਤੇ ਆ ਇਸ ਪਾਸੇ ਵੇਖੋ ਖਾਲੀ ਖੇਤ ਨੇ ਪੈਲੀਆਂ ਨੇ ਸਾਰੀਆਂ ਤੇ ਕਣਕ ਲੋਕਾਂ ਵੱਢ ਲਈ ਆ ਤੇ ਇੱਥੇ ਆ ਇੱਕ ਪੈਟਰੋਲ ਪੰਪ ਬਣਿਆ ਆ ਟਰੱਕ ਖੜਾ ਦੇਖੋ ਆਪਣਾ ਤੇ ਚੰਗੀ ਤਰ੍ਹਾਂ ਦੇਖ ਲਓ ਇੱਥੇ ਕੋਈ ਬੰਦਾ ਨਹੀਂ ਕੋਈ ਦੁਕਾਨ ਨਹੀਂ ਕੁਝ ਨਹੀਂ ਹੈਗਾ ਇੱਥੇ ਤੇ ਆਪਾਂ ਪٹرول ਪੰਪ ਤੇ ਖੜੇ ਆ ਇਸ ਟਾਈਮ ਤੇ ਤੁਹਾਨੂੰ ਦਿਖਾਉਣੇ ਅੱਗੇ ਆ ਜਾਓ ਤੇ ਇੱਥੇ ਕੋਈ 1 ਲੱਖ 1.5 ਲੱਖ ਲੀਟਰ ਡਾਲ ਆਪਣਾ ਲੀਟਰ ਕੈਪੈਸਿਟੀ ਵਾਲਾ 1 ਲੱਖ 1.5 ਲੱਖ ਲੀਟਰ ਤੇਲ ਕੈਪੈਸਿਟੀ ਦਾ ਇੱਥੇ ਆ ਕੰਟੇਨਰ ਪਿਆ ਵੱਡਾ ਬਹੁਤ ਵੱਡਾ ਦੇਖ ਲੋ ਔਰ ਲਾਪਾਸਾ ਵੇਖ ਲੋ ਹੋ ਗਿਆ ਜੀ ਤੇ ਇੱਥੇ ਕੋਈ ਬੰਦਾ ਨਹੀਂ ਹੁੰਦਾ ਦੇਖੋ ਬਹੁਤ ਸੁੰਨਸਾਨ ਜਗ੍ਹਾ ਹੈ ਇੱਕ ਛੋਟਾ ਜਿਹਾ ਪਿੰਡ ਆ ਚਾਰ ਕੇ ਘਰਨੇ ਦੇ ਵਿੱਚ ਇੱਕ ਆ ਫੈਕਟਰੀ ਲੱਗੀ ਆ ਸਾਹਮਣੇ ਤੇ ਆ ਸੜਕ ਲੰਘਦੀ ਆ ਤੇ ਆ ਇੱਥੇ ਇੱਕ ਤੇਲ ਵਾਲਾ ਕੰਟੇਨਰ ਪਿਆ ਬਹੁਤ ਵੱਡਾ ਆ ਉੱਪਰ ਵੇਖ ਲਓ ਕੋਈ ਕੈਮਰਾ ਨਹੀਂ ਇੱਥੇ ਕੋਈ ਸਿਕਿਉਰਿਟੀ ਨਹੀਂ ਕੋਈ ਬੰਦਾ ਨਹੀਂ ਕੁਝ ਨਹੀਂ ਦੇਖੋ ਸੁੰਨਸਾਨ ਉਜਾੜ ਏਰੀਆ ਇਹ ਦੂਰ ਹੈ ਬਹੁਤ ਮੈਲਬਨ ਸਿਟੀ ਤੋਂ ਤੇ ਉੱਥੇ ਆ ਸਿਸਟਮ ਲੱਗਿਆ ਦੇਖੋ ਆ ਕੰਟੇਨਰ ਪਿਆ ਤੇ ਲੱਖ ਡਾਲਰ ਲੱਖ ਡਾਲਰ ਲਾ ਲਓ ਲੀਟਰ ਲਾ ਲਓ ਸੌਰੀ ਤੇਲ ਹੈ ਦੇ ਅੰਦਰ ਜਿੰਨਾ ਕਿਸੇ ਨੂੰ ਚਾਹੀਦਾ ਇੱਥੋਂ ਨੋਜ਼ਲ ਚੱਕਣੀ ਆ ਆਪਾਂ ਜਿੰਨਾ ਕਿਸੇ ਨੇ ਪਾਉਣਾ ਇੱਥੋਂ ਨੋਜ਼ਲ ਚੱਕੋ ਇਸ ਤੇ ਅਕੀ ਪਰ ਲੱਗੀ ਆ ਦੇਖੋ ਆ ਲਿਖਿਆ ਐਡ ਬਲੂ ਵੀ ਮਿਲਦਾ ਤੇ ਡੀਜ਼ਲ ਵੀ ਹੈਗਾ ਤੇ ਆਪਣਾ ਜਿੰਨਾ ਤੇਲ ਪਾਉਣਾ ਤੁਸੀਂ ਪਾ ਸਕਦੇ ਹੋ ਆਪਣਾ ਇੱਥੋਂ ਆਪਣਾ ਤੇਲ ਸਿਲੈਕਟ ਕਰ ਲਓ ਜਿੰਨਾ ਲੀਟਰ ਚਾਹੀਦਾ ਆ ਤੇ ਆਪਣਾ ਉਹਨਾਂ ਤੇਲ ਪਾਓ ਇੱਥੋਂ ਨੋਜ਼ਲ ਚੁੱਕ ਲੈਣੀ ਆ ਆਪਾਂ ਤੇ ਆਹ ਦੇਖੋ ਟੈਂਕੀ ਚ ਪਾਈ ਆ ਆਪਾਂ ਤੇ ਆਪਣਾ ਪਾ ਕੇ ਤੇਲ ਤੇ ਪੈਸੇ ਦੇ ਕੇ ਚਲੇ ਜਾਓ ਤੁਹਾਨੂੰ ਇੱਥੇ ਕਿਸੇ ਦੀ ਹੈਲਪ ਦੀ ਕੋਈ ਲੋੜ ਨਹੀਂ ਕੋਈ ਬੰਦੇ ਦੀ ਲੋੜ ਨਹੀਂ ਇੱਥੇ ਕੁਝ ਨਹੀਂ ਚਾਹੀਦਾ ਦੇਖੋ ਇੱਥੇ ਨੋਜ਼ਲ ਲੱਗੀ ਆ ਤੇ ਟੈਂਕੀ ਆਪਾਂ ਫੁੱਲ ਕਰ ਲਈ ਆ ਇੱਕ ਅਗੋਰੀ ਆਈ ਕੋਈ ਤੇਲ ਪਾਉਣ ਉਹਨੇ ਵੀ ਇਦਾਂ ਹੀ ਪਾ ਲੈਣਾ ਤੇ ਕੁੱਲ ਮਿਲਾ ਕੇ ਆ ਵੀ ਬਹੁਤੇ ਸਿਸਟਮ ਐਡਵਾਂਸ ਨੇ ਕਿਸੇ ਬੰਦੇ ਦੀ ਲੋੜ ਨਹੀਂ ਐਵੇਂ ਦੋ ਬੰਦਿਆਂ ਨੂੰ ਤਨਖਾਹ ਦੇਣੀ ਪੈਗੀ ਕੰਮ ਲਾਉਣਗੇ ਕਰਨਾ ਕੀ ਆ ਇੱਥੇ ਆਪਣਾ ਡੀਜ਼ਲ ਪਾਉਣਾ ਆਪ ਪਾ ਲੋ ਮਸ਼ੀਨ ਲੱਗੀ ਆ ਤੇ ਜਾਣ ਲੱਗੇ ਆਪਣਾ ਕਾਰਡ ਪਾ ਕੇ ਪੈਸੇ ਪੇ ਕਰੋ ਤੇ ਚਲਦੇ ਬਣੋ ਬੰਦੇ ਦੀ ਕੀ ਲੋੜ ਆ ਦੇਖੋ ਇੱਥੇ ਆ ਵੇਖ ਲਓ ਸੁੰਨਸਾਨ ਉਜਾੜ ਜਗ੍ਹਾ ਕੋਈ ਬੰਦਾ ਨਹੀਂ ਕੋਈ ਪਰਿੰਦਾ ਨਹੀਂ ਇੱਕ ਆਹ ਟਰੱਕ ਲੰਘਿਆ ਬਾਈ ਫੁੱਲੀ ਆਟੋਮੈਟਿਕ ਸਿਸਟਮ ਹੈ ਇੱਥੇ ਬਸ ਤੇ ਆਪਾਂ ਟੈਂਕ ਭਰ ਲੈ ਤੇਲ ਦੇ ਚਲੋ ਮੈਂ ਮਾੜਾ ਪੈਸੇ ਪੇ ਕਰ ਦਿਆਂ ਤੇ ਫਿਰ ਅੱਗੇ ਬਣਾਉਨੇ ਆ ਵੀਡੀਓ ਆਪਾਂ ਤੇ ਆ ਚੀਜ਼ ਹੁੰਦੀ ਜੀ ਇੱਥੇ ਤੁਹਾਨੂੰ ਕਿਸੇ ਚੀਜ਼ ਦੀ ਕੋਈ ਕੰਮ ਕਰਨ ਦੀ ਲੋੜ ਨਹੀਂ ਹੁੰਦੀ ਤੁਸੀਂ ਆਪਣਾ ਤੇਲ ਪਾ ਲੈਣਾ ਤੇ ਪੈਸੇ ਦੇ ਦੇਣੇ ਆ ਇੱਥੇ ਤੇ ਆਪਾਂ ਟੱਕਣਾ ਬੰਦ ਕਰ ਦਿੰਨੇ ਆ ਤੇ ਨੋਜਲ ਆਪਾਂ ਜਾ ਕੇ ਟੰਗ ਦੇਣੀ ਆ ਉੱਥੇ ਬਾਊਜ਼ਰ ਦੇ ਉੱਤੇ ਫਿਊਲ ਪੈਨ ਤੋਂ ਬਾਅਦ ਇਹ ਬਾਈ ਕੱਲ ਇੱਕ ਦੋ ਪਾਈਆਂ ਦੇ ਮੈਸੇਜ ਆਏ ਸੀ ਮੈਨੂੰ ਕਮੈਂਟ ਵੀ ਆਏ ਸੀ ਕਹਿੰਦੇ ਡਾ ਆਟੋਮੈਟਿਕ ਪੰਪ ਹੁੰਦਾ ਤੇਲ ਪਾਉਣ ਵਾਲਾ ਜ਼ਰੂਰ ਵਿਖਾਓ ਮੈਂ ਕਿਹਾ ਹਾਂਜੀ ਜ਼ਰੂਰ ਦਿਖਾਵਾਂਗੇ ਜੀ ਆਹ ਦੇਖੋ ਆਹ ਲੋ ਆਪਾਂ ਨੋਜ਼ਲ ਟੰਗ ਦੀ ਇੰਨਾ ਕੰਮ ਸੀ ਤੇ ਆਪਾਂ ਕਰ ਲਿਆ ਦੇਖੋ ਇਹ ਆ ਚੀਜ਼ ਹੁੰਦੀ ਜੀ ਦੇਖ ਲਓ ਤੇ ਕਿਸੇ ਬੰਦੇ ਦੀਆਂ ਕਿਸੇ ਹੈਲਪ ਦੀ ਲੋੜ ਨਹੀਂ ਹੁੰਦੀ ਮਸ਼ੀਨ ਤੇ ਸਕਰੀਨ ਲੱਗੀ ਹੋਈ ਆ ਸਕਰੀਨ ਤੇ ਆਪਣਾ ਜਿੰਨੇ ਲੀਟਰ ਪਾਉਣਾ ਆ ਜਿੰਨੇ ਡਾਲਰਾਂ ਦਾ ਪਾਉਣਾ ਉਹਨਾਂ ਸਿਲੈਕਟ ਕਰਕੇ ਆਪਣਾ ਓਕੇ ਕਰੋ ਤੇ ਨੋਜ਼ਲ ਟੈਂਕੀ ਚ ਪਾਓ ਤੇ ਟੈਂਕੀ ਭਰ ਜਾਂਦੀ ਆ ਆਪਣੀ ਤੇ ਪਰਲੇ ਪਾਸੇ ਕਾਰਡ ਲਾਉਣ ਵਾਸਤੇ ਬ라우జర్ ਬਣਿਆ ਆਪਣੀ ਕਾਰਡ ਤੋਂ ਪੇਮੈਂਟ ਕਰੋ ਤੇ ਟੈਂਕੀ ਭਰ ਕੇ ਆਪਣਾ ਅੱਗੇ ਲੰਘੋ ਇੰਨਾ ਕੰਮ ਆ ਜੀ ਤਕਰੀਬਨ ਹੁਣ ਤਾਂ ਆਸਟ੍ਰੇਲੀਆ ਦੀਆਂ ਬਹੁਤੀਆਂ ਥਾਵਾਂ ਤੇ ਇਦਾਂ ਹੀ ਕਰਤਾ ਹੁਣ ਕਈ ਕੰਟਰੀ ਸਾਈਡ ਫਰੂਟ ਦੀਆਂ ਦੁਕਾਨਾਂ ਨੇ ਕਈ ਚੀਜ਼ਾਂ ਨੇ ਜਿੱਥੇ ਲੋਕ ਆਪਣਾ ਸਮਾਨ ਚੱਕਦੇ ਆ ਤੋਲ ਕੇ ਤੇ ਉਹ ਦੋਵਾਂ ਦਾ ਆਪਣਾ ਪੈਸੇ ਪਾ ਜਾਂਦੇ ਆ ਉੱਥੇ ਕੈਸ਼ ਹੋਵੇ ਤਾਂ ਕੈਸ਼ ਰੱਖ ਜਾਂਦੇ ਆ ਨਹੀਂ ਤੇ ਕਾਰਡ ਮਾਰ ਜਾਂਦੇ ਆ ਕਾਰਡ ਤੋਂ ਪੇ ਕਰ ਦਿੰਦੇ ਆ ਆ ਦੇਖੋ ਕਿੰਦੀ ਅਜੀਬੋ ਗਰੀਬ ਸੁੰਨ ਥਾਂ ਥਾਂ ਐ ਤੇ ਵਿੱਚ ਆ ਪੈਟਰੋਲ ਪੰਪ ਬਣਿਆ ਤੇ ਟਰੱਕਾਂ ਵਾਲੇ ਆਉਂਦੇ ਆ ਕਾਰਾਂ ਵਾਲੇ ਆਉਂਦੇ ਆ ਜਿੰਨੇ ਜਿੰਨਾ ਤੇਲ ਪਾਉਣਾ ਆਪਣਾ ਪਾ ਕੇ ਜਾਣ ਲੱਗੇ ਪੈਸੇ ਦੇ ਕੇ ਚਲੇ ਜਾਂਦੇ ਆ ਇੱਥੇ ਤੇ ਆਪਣੇ ਇੱਕ ਦੋ ਪੰਜਾਬ ਵਾਲੇ ਬਾਈ ਕਰਕੇ ਕਮੈਂਟ ਪੁੱਛਦੇ ਸੀ ਵੀ ਇਹ ਤਾਂ ਕਿੱਦਾਂ ਹੁੰਦਾ ਮੈਂ ਕਿਹਾ ਬਾਈ ਹੁੰਦਾ ਐਡੀ ਗੱਲ ਨਹੀਂ ਹਾਂ ਆਪਣੀਆਂ ਗੱਲ ਹੋ ਰਾ ਵੀ ਅਗਲਾ ਤੇਲ ਤਾਂ ਕੀ ਪਾਉਣਾ ਪੂਰਾ ਦਾ ਪੂਰਾ ਪੰਪ ਹੀ ਚੁੱਕ ਕੇ ਲੈ ਜਾਣਗੇ ਰਾਤ ਨੂੰ ਆ ਕੇ ਅਗਲਾ ਕਹਿਣਾ ਵੀ ਲੱਖ ਡਾਲਰ 2 ਲੱਖ ਡਾਲਰ ਦਾ ਤੇਲ ਆ ਵਿੱਚ ਜਾਂ ਲੀਟਰਾਂ ਦੇ ਵਿੱਚ ਉੱਥੇ ਦੇ ਬਾਈ 10 ਲੀਟਰ ਨਹੀਂ ਛੱਡਦੇ ਐਡੀ ਵੱਡੀ ਮਸ਼ੀਨ ਕਿੰਨੇ ਛੱਡਨੀ ਆ ਉੱਥੇ ਉਹੀ ਗੱਲ ਹੈ ਨਾ ਇਮਾਨਦਾਰੀ ਨੂੰ ਸਲਾਮ ਆਣੇ ਬਸ ਇਹ ਗੋਰੇ ਨੇ ਇਮਾਨਦਾਰ ਲੋਕ ਨੇ ਇੱਥੇ ਤੇ ਬੇਈਮਾਨੀ ਕੋਈ ਕਰਦਾ ਨਹੀਂ ਹਰ ਬੰਦਾ ਆਪਣਾ ਕੰਮ ਸਹੀ ਤਰੀਕੇ ਇਮਾਨਦਾਰੀ ਨਾਲ ਕਰਦਾ ਤੇ ਤਾਂ ਕਰਕੇ ਚੀਜ਼ਾਂ ਵੇ ਇੱਥੇ ਚੱਲ ਜਾਂਦੀਆਂ ਨੇ ਆਪਣੇ ਤਾਂ ਇਹ ਇੱਕ ਇਮਾਨਦਾਰਾ ਦਾ 20 ਬੰਦੇ ਚੋਰ ਆ ਉੱਥੇ ਚਲੋ ਮੈਂ ਕਿਸੇ ਨੂੰ ਮਾੜਾ ਨਹੀਂ ਕਹਿ ਰਿਹਾ ਆਪਣਾ ਦੇਸ਼ ਆ ਆਪਣੀ ਕੰਟਰੀ ਆ ਫਿਰ ਵੀ ਪਰ ਜੋ ਹਾਲਾਤ ਨੇ ਤੁਸੀਂ ਦੇਖ ਹੀ ਰਹੇ ਹੋ ਲੁੱਟਾਖੋਹਾਂ ਕਿੰਨੀਆਂ ਵੱਧ ਗਈਆਂ ਤੇ ਕਿੰਨਾ ਕੁਝ ਵੱਧ ਗਿਆ ਉੱਥੇ ਚਲੋ ਮਿੱਤਰੋ ਮੈਂ ਟਰੱਕ ਤੋੜਨਾ ਤੇ ਇਨ ਇੱਕ ਵੀਡੀਓ ਸੀ ਆਪਣੀ ਤੇ ਥੈਂਕ ਯੂ ਵੈਰੀ ਮੱਚ ਜੀ ਅੱਗੇ ਕਿਸੇ ਨਵੇਂ ਟੌਪਿਕ ਨਾਲ ਮਿਲਦੇ ਆਂ ਆਪਾਂ